ਜੀਜੇ ਦੇ ਪਿਆਰ ਦੇ ਵਿੱਚ ਪਾਗਲ ਹੋਈ ਸਾਲੀ, ਮਹਿਮਾਨ ਬਣ ਕੇ ਉਜਾੜ ਦਿੱਤਾ ਭੈਣ ਦਾ ਘਰ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਹ ਪ੍ਰੇਮ ਕਹਾਣੀ।
ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਾਡੇ ਜੀਵਨ ਵਿੱਚ ਰਿਸ਼ਤੇਦਾਰਾਂ ਦਾ ਮਹੱਤਵ ਬਹੁਤ ਜ਼ਿਆਦਾ ਹੁੰਦਾ। ਕਹਿੰਦੇ ਹਨ ਕਿ ਮੁਸੀਬਤ ਦੇ ਸਮੇਂ ਪਰਿਵਾਰ ਅਤੇ ਰਿਸ਼ਤੇਦਾਰ ਹੀ ਕੰਮ ਆਉਂਦੇ ਹਨ, ਪਰ ਕਈ ਵਾਰ ਇਹ ਰਿਸ਼ਤੇਦਾਰ ਖੁਦ ਹੀ ਮੁਸੀਬਤ ਦੀ ਜੜ੍ਹ ਬਣ ਜਾਂਦੇ ਹਨ। ਅਜਿਹਾ ਹੀ ਕੁਝ ਇੱਕ ਔਰਤ ਨਾਲ ਹੋਇਆ। ਰਿਲੇਸ਼ਨਸ਼ਿਪ ਕੋਚ ਵਨੀਤਾ ਰਾਵਤ ਨੇ ਇਸ ਔਰਤ ਦੀ ਕਹਾਣੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ। ਵੀਡੀਓ ਪੋਸਟ 'ਚ ਵਨੀਤਾ ਰਾਵਤ ਨੇ ਔਰਤ ਦੀ ਕਹਾਣੀ ਸੁਣਾਈ, ਜਿਸ ਮੁਤਾਬਕ ਔਰਤ ਨੂੰ ਲੱਗਦਾ ਹੈ ਕਿ ਉਸ ਦੀ ਚਚੇਰੀ ਭੈਣ ਨੂੰ ਉਸ ਦੇ ਪਤੀ ਨਾਲ ਪਿਆਰ ਹੋ ਗਿਆ। ਔਰਤ ਨੇ ਦੱਸਿਆ ਕਿ ਸ਼ਾਇਦ ਮੇਰੀ ਭੈਣ ਅਤੇ ਮੇਰੇ ਪਤੀ ਵਿਚਕਾਰ ਕੋਈ ਅਫੇਅਰ ਹੈ। ਔਰਤ ਨੇ ਹੌਲੀ-ਹੌਲੀ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਅਤੇ ਆਪਣੇ ਰਿਸ਼ਤੇ ਨੂੰ ਲੈ ਕੇ ਉਹਨਾਂ ਤੋਂ ਸਲਾਹ ਵੀ ਮੰਗ ਰਹੀ ਹੈ। ਔਰਤ ਨੇ ਵਨੀਤਾ ਰਾਵਤ ਨੂੰ ਦੱਸਿਆ ਕਿ ਜਦੋਂ ਉਹ ਵਿਆਹ ਦੇ ਕੁਝ ਮਹੀਨਿਆਂ ਬਾਅਦ ਮੁੰਬਈ ਪਹੁੰਚੀ ਤਾਂ ਖੁਸ਼ੀ ਦੇ ਕਾਰਨ ਉਹ ਸੱਤਵੇਂ ਅਸਮਾਨ ਤੇ ਸੀ। ਪਰ 6 ਮਹੀਨਿਆਂ ਬਾਅਦ ਕੁਝ ਅਜਿਹਾ ਹੋਇਆ ਜਿਸ ਨੇ ਉਸ ਦੀ ਜ਼ਿੰਦਗੀ ਨੂੰ ਇੱਕ ਵੱਖਰਾ ਮੋੜ ਦੇ ਦਿੱਤਾ। ਦਰਅਸਲ ਜਦੋਂ ਮਹਿਲਾ ਦੀ ਚਚੇਰੀ ਭੈਣ ਨੂੰ ਮੁੰਬਈ ਵਿੱਚ ਨੌਕਰੀ ਮਿਲੀ ਤਾਂ ਉਹ ਕੁਝ ਦਿਨਾਂ ਲਈ ਉਸ ਦੇ ਘਰ ਆਈ, ਪਰ 6 ਮਹੀਨੇ ਬਾਅਦ ਵੀ ਉਹ ਘਰੋਂ ਬਾਹਰ ਜਾਣ ਨੂੰ ਤਿਆਰ ਨਹੀਂ ਹੈ। ਔਰਤ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਉਹ ਘਰ ਤੋਂ ਬਾਹਰ ਨਹੀਂ ਜਾਣਾ ਚਾਹੁੰਦੀ। ਔਰਤ ਨੇ ਅੱਗੇ ਦੱਸਿਆ ਕਿ ਮੇਰੇ ਪਤੀ ਅਤੇ ਭੈਣ ਦੋਵੇਂ ਇੱਕ ਹੀ ਬਿਲਡਿੰਗ ਵਿੱਚ ਕੰਮ ਕਰਦੇ ਹਨ। ਉਹ ਵੀ ਇਕੱਠੇ ਆਉਂਦੇ ਜਾਂਦੇ ਹਨ, ਜਿਸ ਕਾਰਨ ਉਹਨਾਂ ਵਿਚਕਾਰ ਬੰਧਨ ਬਣ ਜਾਂਦਾ ਹੈ। ਓਵਰਟਾਈਮ ਕੰਮ ਕਰਨ ਲਈ ਦੋਵੇਂ ਇੱਕੋ ਦਿਨ ਦਫ਼ਤਰ ਜਾਂਦੇ ਹਨ। ਘਰ ਵਿੱਚ ਵੀ ਔਰਤ ਦਾ ਪਤੀ ਅਕਸਰ ਸਾਲੀ ਅੱਧੀ ਘਰਵਾਲੀ ਵਰਗਾ ਮਜ਼ਾਕ ਕਰਦਾ ਰਹਿੰਦਾ ਹੈ। ਅਜਿਹਾ ਲੱਗਦਾ ਹੈ ਕਿ ਉਹ ਮੇਰੀ ਭੈਣ ਨਾਲ ਫਲਰਟ ਕਰਦਾ ਹੈ। ਇਸ ਦੇ ਨਾਲ ਹੀ ਔਰਤ ਨੇ ਅੱਗੇ ਦੱਸਿਆ ਕਿ ਇੱਕ ਦਿਨ ਉਹ ਉਹਨਾਂ ਦੇ ਰਿਸ਼ਤੇ ਬਾਰੇ ਜਾਣਨ ਲਈ ਉਹਨਾਂ ਦੇ ਦਫ਼ਤਰ ਪਹੁੰਚੀ, ਜਿੱਥੇ ਉਸ ਨੂੰ ਪਤਾ ਲੱਗਾ ਕਿ ਉਹ ਦੋਵੇਂ ਇਕੱਠੇ ਲੰਚ ਕਰਦੇ ਹਨ ਅਤੇ ਸਿਗਰਟ ਪੀਣ ਲਈ ਵੀ ਜਾਂਦੇ ਹਨ। ਅਜਿਹੀ ਹਾਲਤ ਵਿੱਚ ਮੈਂ ਹੁਣ ਕੀ ਸੋਚਾਂ? ਹਾਲਾਂਕਿ ਇਸ ਦੇ ਬਾਵਜੂਦ ਜਦੋਂ ਔਰਤ ਨੇ ਇਸ ਬਾਰੇ ਆਪਣੇ ਪਤੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਗੁੱਸੇ ਵਿੱਚ ਆ ਗਿਆ ਅਤੇ ਮੈਨੂੰ ਸ਼ੱਕ ਦਾ ਸ਼ਿਕਾਰ ਕਹਿਣ ਲੱਗਾ। ਇਸ ਦੇ ਨਾਲ ਹੀ ਜਦੋਂ ਮੈਂ ਆਪਣੀ ਭੈਣ ਨੂੰ ਨਵਾਂ ਘਰ ਲੱਭਣ ਲਈ ਕਿਹਾ ਤਾਂ ਉਹ ਵੀ ਗੁੱਸੇ 'ਚ ਆ ਗਈ ਤੇ ਕਿਹਾ ਮੈਂ ਉਸ ਦੇ ਝੂਠੇ ਦੋਸ਼ ਲਗਾ ਰਹੀ ਹਾਂ। ਇਸ ਘਟਨਾ ਤੋਂ ਬਾਅਦ ਮੇਰੇ ਪਤੀ ਦਾ ਵਿਵਹਾਰ ਬਦਲਣਾ ਸ਼ੁਰੂ ਹੋ ਗਿਆ। ਉਹ ਮੈਨੂੰ ਤੰਗ ਸੋਚ ਵਾਲੀ ਔਰਤ ਸਮਝਦਾ ਹੈ। ਔਰਤ ਨੇ ਕਿਹਾ ਕਿ ਇਹ ਸੱਚਮੁੱਚ ਮੇਰੇ ਮਨ ਦੀ ਕਲਪਨਾ ਹੈ ਜਾਂ ਕਿ ਇਹਨਾਂ ਦੋਵਾਂ ਵਿਚਕਾਰ ਕੋਈ ਗੱਲ ਹੈ। ਹੁਣ ਸਾਡੇ ਵਿਚਕਾਰ ਕੋਈ ਭਰੋਸਾ ਨਹੀਂ ਰਿਹਾ। ਮੈਂ ਕੀ ਕਰਾਂ? ਮੈਨੂੰ ਡਰ ਲੱਗਦਾ ਹੈ ਕਿ ਜੇ ਮੈਨੂੰ ਉਹ ਛੱਡ ਗਿਆ ਤਾਂ ਮੈਂ ਕੀ ਕਰਾਂਗੀ? ਵਨੀਤਾ ਰਾਵਤ ਦੁਆਰਾ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਇਹ ਵੀਡੀਓ ਪੋਸਟ ਤੇਜ਼ੀ ਨਾਲ ਵਾਇਰਲ ਹੋਈ ਹੈ। ਹੋਰ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।